ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਅੱਜ ਜੋ ਨਾਨਕਸ਼ਾਹੀ ਕੈਲੰਡਰ ਮੁਤਾਬਕ 1 ਚੇਤ ਖਾਲਸੇ ਦਾ ਜੋ ਪੰਥ ਦੇ ਹਿਸਾਬ ਖਾਲਸਾ ਜੋ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਅੱਜ ਨਵਾਂ ਸਾਲ ਪੰਥ ਦਾ ਹੈ ਤੇ ਅੱਜ ਦੇ ਇਸ ਦਿਹਾੜੇ ਦੇ ਉੱਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜੋ ਹਲਕਾ ਸਮਰਾਲਾ ਦੀ ਲੀਡਰਸ਼ਿਪ ਆ, ਉਹਦੇ ਵੱਲੋਂ ਹਰ ਸਾਲ ਹੀ ਨਵੇਂ ਸਾਲ ਦੇ ਉੱਤੇ ਸਮਾਗਮ ਕਰਾਏ ਜਾਂਦੇ ਨੇ। ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜਾਂਦਾ ਅਤੇ ਦਿਸ਼ਾ ਨਿਰਦੇਸ਼ ਲਿਆ ਜਾਂਦਾ ਆਉਣ ਵਾਲੇ ਸਾਲ ਦੇ ਲਈ। ਅਤੇ ਅੱਜ ਸਭ ਪੰਥ ਨੇ ਇਕੱਠੇ ਹੋ ਕੇ ਹੀ ਅਪੀਲ ਕੀਤੀ ਆ ਕਿ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਸੁੱਖ ਸ਼ਾਂਤੀ ਬਖਸ਼ਣ, ਸਮੂਹ ਪਰਿਵਾਰਾਂ ਦੇ ਉੱਤੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਬਖਸ਼ਣ, ਇਕਜੁੱਟਤਾ ਬਖਸ਼ਣ। ਇਹੀ ਸੰਦੇਸ਼ ਸਮੂਹ ਖਾਲਸਾ ਪੰਥ ਲਈ ਅੱਜ ਇਹੀ ਕਹਿਣਾ ਚਾਹਾਂਗੇ ਵੀ ਅੱਜ ਦੇ ਇਸ ਦਿਹਾੜੇ ਦੇ ਉੱਤੇ ਜਿੱਥੇ ਹੋਲੀ ਤੇ ਹੋਲੇ ਦੇ ਸਮਾਗਮ ਵੀ ਚੱਲ ਰਹੇ ਨੇ, ਹੋਲਾ ਮਹੱਲਾ ਅਨੰਦਪੁਰ ਸਾਹਿਬ ਦੇ ਵਿੱਚ ਚੱਲ ਰਿਹਾ, ਸਮੂਹ ਸੰਗਤ ਖਾਲਸਾ ਪੰਥ ਇਕੱਠਾ ਹੋਵੇ, ਆਓ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਸਮੁੱਚੇ ਖਾਲਸਾ ਪੰਥ ਨੂੰ ਅੱਜ ਨਵੇਂ ਵਰੇ ਦੇ ਪਹਿਲੇ ਦਿਨ ਤੇ ਲੱਖ ਲੱਖ ਵਧਾਈ ਦਿੰਦਾ। ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲਾਂ ਤੋਂ ਜੋ ਲੰਮੇ ਸਮੇਂ ਤੋਂ ਚੱਲਦਾ ਆਉਂਦਾ ਕਿ ਅਸੀਂ ਨਵੇਂ ਵਰੇ ਤੇ Guru Granth Sahib Ji ਦਾ ਆਸਰਾ ਤੇ ਓਟ ਲੈ ਕੇ, Gurbani ਦਾ ਆਸਰਾ ਤੇ ਓਟ ਲੈ ਕੇ ਇਹ ਵਰੇ ਦੀ ਸ਼ੁਰੂਆਤ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਵੱਲੋਂ ਸ੍ਰੀ Guru Granth Sahib Ji ਦੇ ਪਾਠ ਪ੍ਰਕਾਸ਼ ਕਰਵਾਏ ਗਏ ਔਰ ਉਹਨਾਂ ਅਖੰਡ ਪਾਠਾਂ ਦਾ ਅੱਜ ਭੋਗ ਪਾਇਆ ਗਿਆ। ਗੁਰੂ ਮਹਾਰਾਜ ਅੱਗੇ ਸਾਰੇ ਪੰਥ ਨੇ ਇਕੱਠੇ ਹੋ ਕੇ ਅਰਦਾਸ ਬੇਨਤੀ ਜੋਦੜੀ ਕੀਤੀ ਆ ਕਿ ਹੇ ਗੁਰੂ ਪਾਤਸ਼ਾਹ, ਇਹ ਜਿਹੜਾ ਆਉਣ ਵਾਲਾ ਵਰਾ ਇਹ ਖੁਸ਼ੀਆਂ ਤੇ ਖੇੜਿਆਂ ਭਰਿਆ ਹੋਵੇ, ਪੰਥਕ ਏਕਤਾ ਵਾਲਾ ਹੋਵੇ। ਅੱਜ ਨਾਲ ਦੀ ਨਾਲ ਹੋਲੇ ਮਹੱਲੇ ਦੀਆਂ ਖੁਸ਼ੀਆਂ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੰਗਤਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰਾਂ ਦੇ ਵਿੱਚ ਹਾਜ਼ਰੀ ਲਵਾ ਰਹੀਆਂ ਨੇ, ਕਿਉਂਕਿ ਇਹ ਜਿਹੜਾ ਦਿਨ ਦਿਹਾੜੇ ਨੇ ਇਹ ਖਾਲਸਾ ਪੰਥ ਦੇ ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਇਹੀ ਕਾਰਨ ਹੈ ਕਿ ਅੱਜ ਸੰਗਤਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ ਤੇ ਗੁਰੂ ਦੀ ਕਿਰਪਾ ਸਦਕਾ ਮੌਸਮ ਵੀ ਬੜਾ ਵਧੀਆ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿੱਥੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ, ਉੱਥੇ ਅੱਜ ਦੇ ਦਿਹਾੜੇ ਤੇ ਮੈਂ ਦੁਬਾਰਾ ਫੇਰ ਸਾਰੀ ਸਿੱਖ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਹੇ ਗੁਰੂ ਪਾਤਸ਼ਾਹ, ਇਸ ਵਿਖੜੇ ਸਮੇਂ ਤੇ ਪੰਥਕ ਏਕਤਾ ਬਖਸ਼ੋ, ਪੰਥ ਦੀ ਚੜ੍ਹਦੀ ਕਲਾ ਦੀ ਮਿਹਰ ਕਰਿਓ ਤੇ ਸਾਰੇ ਪੰਥ ਨੂੰ ਸੁੱਖ ਸ਼ਾਂਤੀ ਨਾਲ ਅਗਲਾ ਵਰ੍ਹਾ ਖੁਸ਼ੀਆਂ ਭਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।